ਸੱਜਣੋ, ਸਰਦਾਰ ਕਰਤਾਰ ਸਿੰਘ ਸੈਸ਼ਨ ਜੱਜ ਦੀ ਉਹ ਹਵੇਲੀ ਦਿਖਾਉਣ ਜਾ ਰਿਹਾ ਅੱਜ ਤੁਹਾਨੂੰ ਮੈਂ, ਜਿਹੜੀ ਅੱਜ ਤੋਂ 200 ਸਾਲ ਪੁਰਾਣੀ ਹਵੇਲੀ, ਪਿੰਡ ਜਾਮਾ ਰਾਏ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਖਡੂਰ ਸਾਹਿਬ ਦੇ ਵਿੱਚ ਬਣੀ ਹੋਈ ਹੈ। ਇਹ 200 ਸਾਲ ਪੁਰਾਣੀ ਹਵੇਲੀ ਦੇ ਵਿੱਚ ਇਹੋ ਇਹੋ ਜਿਹੀਆਂ ਟੈਕਨੋਲੋਜੀ ਦੇ ਨਾਲ ਚੀਜ਼ਾਂ ਬਣਾਈਆਂ ਗਈਆਂ ਨੇ, ਜੋ ਕਿ ਅੱਜ ਦੇ ਯੁੱਗ ਨੂੰ ਮਾਤ ਪਾ ਰਹੀ ਹੈ। ਸੋ ਇਹ ਉਹ ਹਵੇਲੀ ਹੈ ਸੱਜਣੋ, ਜਿੱਥੇ ਕਿਸੇ ਸਮੇਂ ਅਦਾਲਤ ਵੀ ਲੱਗਿਆ ਕਰਦੀ ਸੀ। ਸਰਦਾਰ ਕਰਤਾਰ ਸਿੰਘ ਜੀ ਨੇ ਇਸੇ ਆਪਣੀ ਹੀ ਹਵੇਲੀ ਦੇ ਵਿੱਚ ਇੱਕ ਛੋਟੀ ਜਿਹੀ ਅਦਾਲਤ ਬਣਾਈ ਸੀ, ਜਿੱਥੇ ਕਈ ਲਾਂਭਦੇ ਪਿੰਡਾਂ ਤੋਂ ਲੋਕੀ ਆਣ ਕੇ ਆਪਣੀ ਅਦਾਲਤ ਇੱਥੇ ਭੁਗਤਿਆ ਕਰਦੇ ਸੀ ਤੇ ਉਹਨਾਂ ਦੇ ਫੈਸਲੇ ਜਿਹੜੇ ਸੀ ਇਸੇ ਹੀ ਹਵੇਲੀ ਦੇ ਵਿੱਚ ਹੋਇਆ ਕਰਦੇ ਸੀ। ਸੋ ਆਜੋ ਅੱਜ ਤੁਹਾਨੂੰ ਇਸ ਹਵੇਲੀ ਦਾ ਗੇੜਾ ਮਰਾਉਂਦੇ ਹਾਂ। ਸੋ ਸਰਦਾਰ ਕਰਤਾਰ ਸਿੰਘ ਜੀ ਦੀ, ਉਹਨਾਂ ਦਾ ਨਿੱਜੀ ਲਾਈਫ ਸਟਾਈਲ ਕਿਹੋ ਜਿਹਾ ਸੀ, ਉਹ ਇਸ ਹਵੇਲੀ ਤੋਂ ਜਾਣੂ ਕਰਦੇ ਹਾਂ।
ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਜਿਹੜਾ ਨਾ ਜੀ, ਮੈਂ ਆਇਆ ਜੀ ਪਿੰਡ ਜਾਮਾ ਰਾਏ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਜਿਹੜੀ ਪੈਂਦੀ ਹੈ ਜੀ ਖਡੂਰ ਸਾਹਿਬ। ਇਹ ਪਿੰਡ ਜਿਹੜਾ ਜੀ ਜਾਮਾ ਰਾਏ ਪਿੰਡ ਦੇ ਵਿੱਚ ਇਹਦੀਆਂ ਬਹੁਤ ਹੀ ਇਹੋ ਜਿਹੀਆਂ ਖਾਸ ਗੱਲਾਂ ਜਿਹੜੀਆਂ ਅੱਜ ਤੁਹਾਨੂੰ ਇਸ ਵਲੌਗ ਦੇ ਵਿੱਚ ਮੈਂ ਦੱਸੂਗਾ। ਇਹ ਪਿੰਡ ਜਿਹੜਾ ਜੀ ਬਹੁਤ ਹੀ ਪੁਰਾਤਨ ਪਿੰਡ ਹੋਇਆ। ਕਹਿ ਸਕਦੇ ਹਾਂ ਕਿ ਇਸ ਪਿੰਡ ਦੇ ਵਿੱਚ ਜਿੰਨੇ ਵੀ ਲੋਕ ਪੜ੍ਹੇ ਲਿਖੇ ਨੇ, ਇੱਕ ਲਾਗੇ ਹੀ ਸਕੂਲ ਪੈਂਦਾ ਜੀ ਡੇਰਾ ਸਾਹਿਬ, ਉੱਥੇ ਸਕੂਲ ਆ ਜੀ ਬਹੁਤ ਪੁਰਾਣਾ, ਤਕਰੀਬਨ 150-200 ਸਾਲ ਪੁਰਾਣਾ ਹੋਊਗਾ। ਤੇ ਉਹ ਸਕੂਲ ਦੇ ਵਿੱਚ ਜਿੰਨੇ ਵੀ ਲੋਕ ਪੜ੍ਹੇ ਆ, ਉਹ ਸਕੂਲ ਦੇ ਵਿੱਚ ਪੜ੍ਹ ਲਿਖ ਕੇ ਬਹੁਤ ਹੀ ਉੱਚੀਆਂ ਪੋਸਟਾਂ ਦੇ ਉੱਤੇ ਉਹਨਾਂ ਨੂੰ ਨੌਕਰੀਆਂ ਪ੍ਰਾਪਤ ਹੋਈਆਂ। ਕੋਈ ਕੈਪਟਨ ਬਣ ਗਿਆ ਤੇ ਕੋਈ ਸੈਸ਼ਨ ਜੱਜ ਬਣ ਗਿਆ, ਕਹਿ ਸਕਦੇ ਹਾਂ ਕਿ ਕੋਈ ਪਾਇਲਟ ਬਣ ਗਿਆ। ਇਹ ਜਿਹੜੀ ਮੇਰੇ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ, ਤਕਰੀਬਨ 1.5 ਕਿੱਲੇ ਦੇ ਵਿੱਚ ਫੈਲੀ ਹੋਈ ਹਵੇਲੀ ਆ। ਇਹ ਕਿਹਨਾਂ ਦੀ ਹਵੇਲੀ ਆ? ਸਰਦਾਰ ਕਰਤਾਰ ਸਿੰਘ, ਜੋ ਕਿ ਸੈਸ਼ਨ ਜੱਜ ਰਹੇ ਨੇ। ਇਹਨਾਂ ਨੇ ਵੀ ਉਹੀ ਸਕੂਲ ਦੇ ਵਿੱਚ ਪੜ੍ਹਾਈ ਕੀਤੀ। ਉਹੀ ਸਕੂਲ ਦੇ ਵਿੱਚ ਪੜ੍ਹਾਈ ਕਰਕੇ ਉਸ ਤੋਂ ਬਾਅਦ ਜੱਜ ਦਾ ਅਹੁਦਾ ਮਿਲਿਆ ਇਹਨਾਂ ਨੂੰ। ਤੇ ਉਹਨਾਂ ਦੀ ਇਹ ਪੁਰਾਤਨ ਹਵੇਲੀ, ਤਕਰੀਬਨ 150-200 ਸਾਲ ਪੁਰਾਣੀ ਹਵੇਲੀ ਜਿਹੜੀ ਆ, ਅੱਜ ਵੀ ਮੌਜੂਦ ਆ। ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਉਹਨਾਂ ਸਮਿਆਂ ਦਾ ਕਿਹੋ ਜਿਹਾ ਸੀ, ਉਹ ਆਪਾਂ ਤੁਹਾਨੂੰ ਅੱਜ ਇਸ ਹਵੇਲੀ ਦੇ ਵਿੱਚ ਜਾ ਕੇ ਦਿਖਾਉਂਦੇ ਆ।
ਆਹ ਆ ਜੀ ਮੇਨ ਐਂਟਰੀ ਇਸ ਹਵੇਲੀ ਦੇ ਗੇਟ ਦੀ, ਠੀਕ ਹੈ ਜੀ। ਇਹ ਵੀ ਉਹੀ ਪੁਰਾਣੀ ਦਿੱਖ ਜਿਹੜੀ ਕਿ ਤਕਰੀਬਨ 150 ਸਾਲ ਪੁਰਾਣੀ ਹੈ ਜੀ। ਹੁਣ ਚੱਲਦੇ ਹਾਂ ਮਿੱਤਰੋ ਆਪਾਂ ਅੰਦਰ, ਆਜੋ ਚੱਲੀਏ। ਸੋ ਹਾਂਜੀ ਮਿੱਤਰੋ, ਆਹ ਜਿਹੜੀ ਬੈਕ ਸਾਈਡ ਤੇ ਹਵੇਲੀ ਦੇਖ ਰਹੇ ਹੋ, ਇਹਦੀ ਮੇਨ ਐਂਟਰੀ ਜਿਹੜੀ ਆ ਇੱਥੋਂ ਸ਼ੁਰੂ ਹੁੰਦੀ ਹੈ ਜੀ। ਤਕਰੀਬਨ 1.5 ਕਿੱਲੇ ਦੇ ਵਿੱਚ ਫੈਲੀ ਹੋਈ ਇਹ ਹਵੇਲੀ ਸਰਦਾਰ ਕਰਤਾਰ ਸਿੰਘ ਜੀ, ਜੋ ਕਿ ਉਸ ਸਮੇਂ ਦੇ ਸੈਸ਼ਨ ਜੱਜ ਰਹੇ ਨੇ। ਤੇ ਕਿਹਾ ਜਾਂਦਾ ਹੈ ਕਿ ਆਹ ਜਿਹੜੀ ਹਵੇਲੀ ਹੈ ਨਾ, ਹਵੇਲੀ ਦੇ ਅੰਦਰ ਹੀ ਉਹਨਾਂ ਨੇ ਉਹ ਪੁਰਾਣੀ ਅਦਾਲਤ ਕਿ ਲਾਗੇ ਬੰਨੇ ਦੇ ਜਿਹੜੇ ਛੋਟੇ-ਮੋਟੇ ਪਿੰਡ ਸੀ ਨਾ, ਉੱਥੋਂ ਕੋਈ ਵੀ ਜੇ ਕਿਸੇ ਦਾ ਫੈਸਲਾ ਕਰਨਾ ਸੀ, ਇਸ ਹਵੇਲੀ ਦੇ ਵਿੱਚ ਫੈਸਲਾ ਕੀਤਾ ਜਾਂਦਾ ਸੀ। ਇਹ ਉਹਦੀ ਐਂਟਰੀ ਹੈ ਜੀ ਮੇਨ। ਤੇ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਆਹ ਦੇਖੋ ਜੀ, ਆਹ ਜਿਹੜਾ ਉੱਪਰਲੇ ਬੰਨੇ ਕਟਾਰਾ ਬਣਿਆ ਹੋਇਆ, ਉਸ ਸਮੇਂ ਦੀ ਅਦਾਲਤ ਹੈ ਜੀ ਇਹ। ਤੇ ਇੱਥੋਂ ਪੌੜੀਆਂ ਚੜ੍ਹਦੀਆਂ ਹੁੰਦੀਆਂ ਸੀ। ਆਹ ਦੇਖੋ ਨਿਸ਼ਾਨੀ ਇੱਕ ਬਚੀ ਆ ਛੋਟੀ ਜਿਹੀ, ਪਹਿਲਾਂ ਪੌੜੀਆਂ ਹੁੰਦੀਆਂ ਸੀ ਇੱਥੇ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਇਹਦੀ ਥੋੜ੍ਹੀ ਜਿਹੀ ਮੁਰੰਮਤ ਕੀਤੀ, ਇਹ ਪੌੜੀਆਂ ਜਿਹੜੀਆਂ ਲਾਹ ਦਿੱਤੀਆਂ ਗਈਆਂ। ਤੇ ਲੋਕਾਂ ਦੀ ਅਦਾਲਤ ਜਿਹੜੀ ਸੀ, ਲਾਗੇ ਬੰਨੇ ਦੇ ਪਿੰਡਾਂ ਦੀ ਅਦਾਲਤ ਜਿਹੜੀ ਇੱਥੇ ਲੱਗਿਆ ਕਰਦੀ ਸੀ ਤੇ ਇੱਥੇ ਹੀ ਉਹਨਾਂ ਦੀ ਸੁਣਵਾਈ ਹੋਇਆ ਕਰਦੀ ਸੀ। ਅੰਦਰੋਂ ਜੇ ਗੱਲ ਕਰੀਏ ਆਪਾਂ ਸੱਜਣੋ ਹਵੇਲੀ ਦੀ, ਆਹ ਤੁਸੀਂ ਚਾਰ ਚੁਫੇਰੇ ਦੇਖ ਸਕਦੇ ਹੋ ਕਿ ਉਹ ਪੁਰਾਤਨ ਹਵੇਲੀ ਤਕਰੀਬਨ ਅੱਜ ਤੋਂ 150 ਸਾਲ ਪੁਰਾਣੀ ਹਵੇਲੀ ਆ। ਤੇ ਇਸ ਹਵੇਲੀ ਦੇ ਵਿੱਚ ਕੋਈ ਵੀ ਇਹੋ ਜਿਹੀ ਨਿੱਕੀ ਜਿਹੀ ਵੀ ਜਿਹੜੀ ਆ ਬਦਲਾਵ ਨਹੀਂ ਕੀਤਾ ਗਿਆ, ਉਹੀ ਪੁਰਾਣੇ ਸਮੇਂ ਦੀ ਇਹ ਅੱਜ ਵੀ ਬਣੀ ਹੋਈ ਆ ਪਿੰਡ ਜਾਮਾ ਰਾਏ ਦੇ ਵਿੱਚ। ਸੋ ਉਹਨਾਂ ਸਮਿਆਂ ਦਾ ਜਿਹੜਾ ਸੀ ਇਹਨਾਂ ਦਾ ਲਾਈਫ ਸਟਾਈਲ ਉਹ ਕਿਹੋ ਜਿਹਾ ਸੀ, ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਅੰਦਰ ਕਮਰਿਆਂ ਦੇ ਵਿੱਚ ਜਾ ਕੇ। ਤੇ ਆਹ ਸੱਜਣੋ ਦੇਖ ਸਕਦੇ ਹੋ ਕਿ ਰੂਮ ਵੇਖੋ ਕਿੱਡਾ ਵੱਡਾ ਰੂਮ ਆ ਇਹਨਾਂ ਦਾ, ਹਨਾ। ਇਹ ਰੂਮ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਮਿੱਤਰੋ ਕਿ ਝਰਨੇ ਜਿਹੜੇ ਆ ਚਾਰੇ ਪਾਸੇ ਲੱਗੇ ਹੋਏ ਆ, ਇੱਕ ਉਹ ਲੱਗਾ, ਇੱਕ ਉਹ, ਇੱਕ ਇੱਧਰ, ਤੇ ਇੱਧਰ ਚਾਰੇ ਪਾਸੇ ਜਿਹੜੇ ਆ ਝਰਨੇ ਲਾਏ ਹੋਏ ਆ, ਠੀਕ ਹੈ ਜੀ। ਉਹਨਾਂ ਪੁਰਾਣੇ ਸਮਿਆਂ ਦੇ ਵਿੱਚ ਸੱਜਣੋ ਕੀ ਹੁੰਦਾ ਹੁੰਦਾ ਸੀ ਵੀ ਕਮਰੇ ਦੇ ਨਾਲ ਕਮਰਾ ਜਿਹੜਾ ਸੀ ਉਹ ਜ਼ਰੂਰ ਅਟੈਚ ਹੁੰਦਾ ਹੁੰਦਾ ਸੀ। ਤੇ ਇਹ ਵੀ ਉਸੇ ਤਰੀਕੇ ਦੇ ਨਾਲ ਹੀ ਆ ਵੀ ਆਹ ਵੇਖੋ ਵੀ ਆਹ ਦਰਵਾਜ਼ੇ ਜਿਹੜੇ ਆ ਲੱਕੜ ਦੇ ਲੱਗੇ ਉਹਨਾਂ ਸਮਿਆਂ ਦੇ, ਤੇ ਇੱਧਰੋਂ ਜਿਹੜਾ ਕਮਰਾ ਇੱਕ ਆਹ ਨਾਲ ਇਹ ਅਟੈਚ ਆ, ਠੀਕ ਆ। ਤੇ ਆਹ ਵੇਖੋ ਇਹਦੀਆਂ ਛੱਤਾਂ ਜਿਹੜੀਆਂ ਉੱਪਰ ਡਾਟਾਂ ਲੱਗੀਆਂ। ਤੇ ਇੱਕ ਪੁਰਾਣੇ ਸਮਿਆਂ ਦੇ ਵਿੱਚ ਆਹ ਜਿਹੜਾ ਸੀ ਹਵੇਲੀ ਦੇ ਅੰਦਰ ਇਹ ਬਣਿਆ, ਇਹ ਕਾਹਦੇ ਵਾਸਤੇ ਬਣਿਆ? ਜਿੱਥੋਂ ਤੱਕ ਮੈਨੂੰ ਪਤਾ ਜੀ ਕਿ ਸਿਆਲ ਦੇ ਦਿਨਾਂ ਦੇ ਵਿੱਚ ਅੰਦਰ ਨਾ ਜਿਸ ਤਰ੍ਹਾਂ ਮੰਨ ਲਓ ਕਹਿ ਸਕਦੇ ਹਾਂ ਵੀ ਆਪਾਂ ਇਹਦੇ ਅੰਦਰ ਨਾ ਅੱਗ ਬਾਲੀ ਜਾਂਦੀ ਸੀ, ਅੱਗ ਬਾਲ ਕੇ ਤੇ ਇਹ ਕਮਰੇ ਨੂੰ ਨਿੱਘਾ ਕੀਤਾ ਜਾਂਦਾ ਸੀ। ਤੇ ਇਹਦੇ ਉੱਪਰਲੇ ਪਾਸੇ ਇੱਕ ਉਹ ਬਣੀ ਹੈ ਜੀ ਦੂਜੀ ਚਿਮਣੀ, ਤੇ ਉਹ ਚਿਮਣੀ ਦੇ ਉੱਪਰੋਂ ਜਿਹੜਾ ਵਾ ਉਹ ਧੂੰਆਂ ਨਿਕਲਦਾ ਹੁੰਦਾ ਸੀ। ਤੇ ਇਹ ਤਰੀਕੇ ਦੇ ਨਾਲ ਜਿਹੜਾ ਇਹ ਕਮਰੇ ਤਿਆਰ ਕੀਤੇ ਹੋਏ ਉਹਨਾਂ ਸਮਿਆਂ ਦੇ ਜਿਹੜੇ ਆ। ਸੋ ਸੱਜਣੋ, ਇਹ ਪੁਰਾਣੇ ਸਮਿਆਂ ਦੇ ਵਿੱਚ ਇਹ ਜਿੱਥੇ ਇਹਨਾਂ ਦਾ ਲਾਈਫ ਸਟਾਈਲ ਸੀ, ਸਰਦਾਰ ਕਰਤਾਰ ਸਿੰਘ ਜੀ ਦਾ। ਇੱਥੇ ਰਹਿੰਦੇ ਰਹੇ, ਸਾਰਾ ਕੁਝ ਕਰਦੇ ਰਹੇ। ਉਹਨਾਂ ਦੇ ਖਾਣ ਪਾਣ ਵਾਸਤੇ ਵੀ ਇੱਕ ਬੜਾ ਵਧੀਆ ਉਦੋਂ ਜਿਹੜਾ ਸੀ ਨਿਵੇਕਲਾ ਤਰੀਕਾ ਸੀ। ਉਹ ਕਿਹੜਾ ਸੀ, ਤੁਹਾਨੂੰ ਮੈਂ ਦੱਸਦਾ। ਇੱਕ ਇਹਨਾਂ ਦਾ ਨਾ ਰਸੋਈਆ ਹੁੰਦਾ ਸੀ ਤੇ ਇਹਨਾਂ ਦੀ ਜਿਹੜੀ ਰਸੋਈ ਸੀ, ਜਿੱਥੇ ਇਹਨਾਂ ਦੇ ਸਾਰੇ ਪਰਿਵਾਰ ਦਾ ਜਿਹੜਾ ਪੱਕਦਾ ਹੁੰਦਾ ਸੀ ਖਾਣਾ ਦਾਣਾ, ਹੈ ਨਾ, ਭੋਜਨ ਪੱਕਦਾ ਹੁੰਦਾ ਸੀ, ਉਹ ਤੁਹਾਨੂੰ ਮੈਂ ਰਸੋਈ ਦਿਖਾਉਂਦਾ। ਰਸੋਈ ਇੱਕ ਬੜੀ ਯੂਨੀਕ ਜਿਹੇ ਤਰੀਕੇ ਦੇ ਨਾਲ ਤਿਆਰ ਕੀਤੀ ਹੋਈ ਆ। ਤੇ ਆਹ ਮਿੱਤਰੋ, ਉਹ ਸਮੇਂ ਦੀ ਰਸੋਈ ਆ, ਠੀਕ ਹੈ ਜੀ। ਇਹ ਰਸੋਈ ਦੇ ਵਿੱਚ ਜਿਹੜਾ ਰਸੋਈਆ ਸੀ ਨਾ, ਉਹਨਾਂ ਸਮਿਆਂ ਦੇ ਵਿੱਚ ਇੱਥੇ ਆਪਣਾ ਜਿਹੜਾ ਸੀ ਭੋਜਨ ਤਿਆਰ ਕਰਦਾ ਸੀ ਇਹਨਾਂ ਦਾ, ਸਾਰੇ ਪਰਿਵਾਰ ਦਾ, ਤੇ ਇੱਥੇ ਭੋਜਨ ਪੱਕਦਾ ਰਿਹਾ ਸੀ। ਤੇ ਆਹ ਦੇਖੋ ਵੀ ਆਹ ਜਿਹੜਾ ਬਣਾਇਆ ਹੈ ਨਾ, ਇਹਦੇ ਥੱਲੇ ਇੱਕ ਨਾ ਸੱਜਣੋ ਆਹ ਚਿਮਣੀ ਆ। ਆਹ ਵੇਖੋ, ਇਹ ਚਿਮਣੀ ਬਣੀ ਆ, ਇਹਦੇ ਵਿੱਚ ਇੱਥੇ ਪੱਕਦਾ ਹੋਣਾ ਵਾ ਭੋਜਨ ਤੇ ਉੱਪਰੋਂ ਜਿਹੜਾ ਧੂੰਆਂ ਜਿਹੜਾ ਉੱਪਰ ਦੀ ਨਿਕਲਦਾ ਸੀ। ਤੇ ਉਸੇ ਹੀ ਰਸੋਈਏ ਦਾ ਜਿਹੜਾ ਰਹਿਣ ਸਹਿਣ ਸੀ, ਉਹ ਆਹ ਕਮਰਾ ਸੀ। ਇਹ ਕਮਰੇ ਦੇ ਵਿੱਚ ਰਸੋਈਆ ਰਹਿੰਦਾ ਹੁੰਦਾ ਸੀ ਤੇ ਇੱਥੇ ਉਹ ਜਿਹੜਾ ਸੀ ਖਾਣਾ ਦਾਣਾ ਆਪਣਾ ਬਣਾਉਂਦਾ ਹੁੰਦਾ ਸੀ ਤੇ ਤਿਆਰ ਕਰਦਾ ਹੁੰਦਾ ਸੀ। ਤੇ ਇੱਕ ਛੋਟੀ ਜਿਹੀ ਗਲੀ ਨਿਕਲੀ ਇੱਥੋਂ, ਜਿੱਧਰ ਦੀ ਆਪਾਂ ਐਂਟਰੀ ਕੀਤੀ ਹੋਣੀ। ਇੱਧਰ ਦੀ ਉਹ ਪਰਿਵਾਰ ਨੂੰ ਜਿਹੜਾ ਸੀ ਭੋਜਨ ਦੇ ਕੇ ਆਉਂਦਾ ਸੀ ਸਾਰਾ ਪਕਾ ਕੇ। ਇੱਧਰੋਂ ਇੱਥੇ ਪੱਕਦਾ ਹੁੰਦਾ ਸੀ ਭੋਜਨ, ਮਤਲਬ ਬਾਹਰ-ਬਾਹਰ ਹੀ ਸਾਰਾ ਸਿਸਟਮ ਰੱਖਿਆ। ਤੇ ਇੱਧਰ ਦੀ ਜਾ ਕੇ ਸਾਰੇ ਭੋਜਨ ਦੇ ਕੇ ਤੇ ਫੇਰ ਇੱਧਰ ਦੀ ਆ ਜਾਂਦਾ ਸੀ। ਕਹਿਣ ਦਾ ਭਾਵ ਆ ਵੀ ਜਿਹੜਾ ਰਸੋਈਆ ਸੀ ਨਾ, ਉਹਦਾ ਵੀ ਬਾਹਰੋਂ ਬਾਹਰ ਹੀ ਸਿਸਟਮ ਰੱਖਿਆ ਸੀ ਸਾਰਾ ਉਹਨਾਂ ਸਮਿਆਂ ਦੇ ਵਿੱਚ। ਤੇ ਜੇ ਕੋਈ ਬਾਹਰੋਂ ਕੋਈ ਉਹਨੇ ਲੈਣ ਜਾਣਾ ਕੋਈ ਸਮਾਨ ਸਮੂਨ, ਮੰਨ ਲਓ ਕੋਈ ਸਬਜ਼ੀ ਭਾਜੀ ਲੈਣ ਜਾਣੀ ਤੇ ਜਾਂ ਕੋਈ ਵੀ ਹੋਰ ਮੰਨ ਲਓ ਲੱਕੜ ਲੁੱਕੜ ਲੈਣ ਜਾਣੀ, ਕੁਛ ਵੀ ਲੈਣ ਜਾਣਾ, ਹੈ ਨਾ, ਉਹਦੇ ਲਈ ਜਿਹੜਾ ਸੀ ਰਸੋਈਆ ਜਿਹੜਾ ਅੰਦਰ ਹਵੇਲੀ ਥਾਣੀ ਨਹੀਂ ਸੀ ਲੰਘਦਾ ਹੁੰਦਾ, ਆਹ ਉਹਦਾ ਇੱਕ ਵੱਖਰਾ ਗੇਟ ਬਣਾਇਆ ਹੁੰਦਾ ਸੀ। ਇੱਧਰ ਦੀ ਬਾਹਰੋਂ ਜਿੱਧਰ ਦੀ ਆਪਾਂ ਐਂਟਰੀ ਕੀਤੀ ਹੈ ਨਾ ਹਵੇਲੀ ਦੀ, ਇਹ ਉੱਧਰੋਂ ਬਾਹਰ-ਬਾਹਰ ਆਣ ਕੇ ਆਹ ਦਰਵਾਜ਼ੇ ਥਾਣੀ ਅੰਦਰ ਲੰਘਦਾ ਹੁੰਦਾ ਸੀ। ਤੇ ਇੱਕ ਉਹਨਾਂ ਸਮਿਆਂ ਦੀ ਪੁਰਾਣੀ ਟੈਕਨੋਲੋਜੀ ਤੁਹਾਨੂੰ ਹੋਰ ਦੱਸਦਾ ਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਨਹਾਉਣ ਧੋਣ ਦਾ ਸਿਸਟਮ ਸੀ ਨਾ, ਉਹ ਵੀ ਇੱਕ ਬੜਾ ਵਧੀਆ ਤੇ ਨਿਵੇਕਲਾ ਤਰੀਕਾ ਸੀ ਉਹਨਾਂ ਸਮਿਆਂ ਦੇ ਵਿੱਚ ਬਣਾਇਆ ਸੀ। ਤੇ ਉਹ ਕਿਹੜਾ ਬਣਾਇਆ ਸੀ ਵੀ ਆਹ ਨਾ ਸੱਜਣੋ ਖੂਹੀ ਆ, ਇਸ ਖੂਹੀ ਦੇ ਵਿੱਚੋਂ ਪਾਣੀ ਕੱਢ ਕੇ ਉਹ ਰਸੋਈਆ ਇਹਦੇ ਵਿੱਚ ਪਾਉਂਦਾ ਹੁੰਦਾ ਸੀ, ਇਹ ਆਹ ਜਿਹੜੇ ਦੇ ਵਿੱਚ, ਠੀਕ ਆ। ਇਹ ਕੀ ਆ, ਇਹ ਤੁਹਾਨੂੰ ਮੈਂ ਦੱਸਦਾ ਵੀ ਇਹ ਉਹਨਾਂ ਸਮਿਆਂ ਦੀ ਪੁਰਾਣੀ ਟੈਂਕੀ ਕਹਿ ਸਕਦੇ ਇਹਨੂੰ। ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਘਰਾਂ ਦੇ ਵਿੱਚ ਟੈਂਕੀਆਂ ਟੰਗੀਆਂ ਹਨ ਛੱਤਾਂ ਦੇ ਉੱਪਰ, ਇਹ ਪੁਰਾਣੇ ਸਮਿਆਂ ਦੀ ਉਹ ਟੈਂਕੀ ਆ। ਇੱਥੋਂ ਪਾਣੀ ਕੱਢ ਕੇ ਰਸੋਈਆ ਇਹਦੇ ਵਿੱਚ ਪਾਉਂਦਾ ਹੁੰਦਾ ਸੀ ਤੇ ਇੱਧਰ ਦੀ ਆਣ ਕੇ ਇਹ ਜਿਹੜੀ ਟੈਂਕੀ ਦਾ ਰੂਪ ਜਿਹੜਾ ਆਹ ਬਣ ਜਾਂਦਾ, ਠੀਕ ਆ। ਤੇ ਇਹਦੇ ਵਿੱਚ ਤੁਹਾਨੂੰ ਹੋਰ ਵੱਡੀ ਗੱਲ ਦੱਸਦਾ, ਟੂਟੀਆਂ ਜਿਹੜੀਆਂ ਲੱਗੀਆਂ, ਆਹ ਦੇਖੋ, ਆਹ ਟੂਟੀਆਂ ਲੱਗੀਆਂ। ਇੱਧਰੋਂ ਪਹਿਲਾਂ ਆਹ ਨਲਾਂ ਹੁੰਦੀਆਂ ਸੀ ਇਹਦੇ ਵਿੱਚ, ਜਿਹੜੀਆਂ ਪੱਕੀਆਂ ਫਿਕਸ ਸੀ ਨਾ, ਇਹ ਨਲਾਂ ਹੁੰਦੀਆਂ ਸੀ, ਇਹਦੇ ਥਾਣੀ ਪਾਣੀ ਨਿਕਲਦਾ ਹੁੰਦਾ ਸੀ। ਕਹਿਣ ਦਾ ਭਾਵ ਇਹ ਆ ਵੀ ਜਦੋਂ ਵੀ ਜੱਜ ਸਾਹਿਬ ਹੁਣੀ ਉਹਨਾਂ ਸਮਿਆਂ ਦੇ ਵਿੱਚ ਨਹਾਉਣਾ ਧੋਣਾ ਹੁੰਦਾ ਸੀ ਉਹਨਾਂ ਨੇ, ਹਨਾ। ਉਹਨਾਂ ਦਾ ਇੱਕ ਸੀਕਰੇਟ ਦਰਵਾਜ਼ਾ ਸੀ, ਇੱਧਰ ਦੀ ਆਉਣਾ ਉਹਨਾਂ ਨੇ, ਆਹ ਜਿਹੜੇ ਦਰਵਾਜ਼ੇ ਥਾਣੀ ਇੱਧਰ ਦੀ ਆਉਣਾ ਤੇ ਇੱਧਰ ਦੀ ਆਪਣਾ ਇਸ਼ਨਾਨ ਪਾਣੀ ਕਰਕੇ ਫੇਰ ਇੱਧਰ ਦੀ ਨਿਕਲ ਜਾਣਾ। ਤੇ ਆਹ ਜਿਹੜਾ ਦਰਵਾਜ਼ਾ ਜਿੱਧਰ ਦੀ ਆਪਾਂ ਹੁਣ ਆਏ ਆ, ਇੱਧਰ ਸਿਰਫ ਉਹ ਰਸੋਈਆ ਸੀ, ਉਹਦੀ ਡਿਊਟੀ ਲਾਈ ਹੁੰਦੀ ਸੀ ਵੀ ਤੂੰ ਜਿਹੜਾ ਆਪਣਾ ਇਹ ਟੈਂਕੀ ਜਿਹੜੀ ਆ ਭਰਨੀ ਆ, ਤੇ ਨਹਾਉਣ ਧੋਣ ਦਾ ਸਾਰਾ ਜਰੀਆ ਜਿਹੜਾ ਸੀ ਉਦੋਂ ਇੱਥੇ ਹੁੰਦਾ ਹੁੰਦਾ ਸੀ ਉਹਨਾਂ ਜੱਜ ਸਾਹਿਬ ਦਾ। ਤੇ ਹੁਣ ਆਪਾਂ ਚੱਲਦੇ ਆਂ ਜੀ ਅੱਗੇ, ਤੁਹਾਨੂੰ ਹੋਰ ਦਿਖਾਉਂਦੇ ਆਂ। ਤੇ ਉਹ ਤੋਂ ਬਾਅਦ ਇੱਕ ਆਹ ਸੱਜਣੋ ਸੀਕਰੇਟ ਆ, ਇਹ ਜੇ ਆਪਾਂ ਖੋਲ੍ਹਦੇ ਆ ਨਾ, ਇਹਦੇ ਵਿੱਚ ਜਿਹੜਾ ਰਸੋਈਆ ਸੀ, ਉਹ ਰਸੋਈਆ ਜਿਹੜਾ ਸੀ ਇੱਥੇ ਪਾਥੀਆਂ ਰੱਖਦਾ ਸੀ, ਆਪਣਾ ਬਾਲਣ ਰੱਖਦਾ ਸੀ। ਇੱਥੋਂ ਬਾਲਣ ਖੜ ਕੇ ਉਹ ਆਪਣਾ ਰਸੋਈ ਦਾ ਜਿਹੜਾ ਸੀ ਸਾਰਾ ਕੰਮ ਜਿਹੜਾ ਸੀ ਉਹ ਨੇਪਰੇ ਚਾੜ੍ਹਦਾ ਹੁੰਦਾ ਸੀ। ٹھیک ਆ, ਮਤਲਬ ਬੜਾ ਇਹੋ ਜਿਹਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਸੀ ਨਾ ਹਵੇਲੀ ਤਿਆਰ ਕੀਤੀ ਸੀ ਵੀ ਸਾਰਾ ਕੁਝ ਪ੍ਰਬੰਧ ਵੇਖ ਚਾਖ ਕੇ ਫੇਰ ਇਹ ਹਵੇਲੀ ਜਿਹੜੀ ਤਿਆਰ ਹੋਈ ਸੀ। ਹੁਣ ਆਪਾਂ ਚੱਲਦੇ ਹਾਂ ਉੱਪਰ, ਤੁਹਾਨੂੰ ਉੱਪਰੋਂ ਦਿਖਾਉਂਦੇ ਹਾਂ ਹਵੇਲੀ ਕਿਵੇਂ ਇਹ ਸਾਰਾ ਪਿੰਡ ਉੱਪਰੋਂ ਆਪਾਂ ਦੇਖ ਸਕਦੇ ਹਾਂ। ਸਿਰਫ ਅੱਜ ਵੀ ਜੇ ਆਪਾਂ ਕਹੀਏ ਵੀ ਅੱਜ ਵੀ ਇਹ ਹਵੇਲੀ ਜਿਹੜੀ ਹੈ ਨਾ, ਪਿੰਡ ਤੋਂ ਕਾਫੀ ਉੱਚੀ ਆ। ਤੇ ਪੁਰਾਣੇ ਸਮਿਆਂ ਦੀ ਟੈਕਨੋਲੋਜੀ ਜਿਹੜੀ ਆ, ਉਹ ਵੇਖ ਲਓ ਵੀ ਅੱਜ ਵੀ ਜਿਹੜੀ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਸੱਜਣੋ, ਇਹਦੀਆਂ ਪੌੜੀਆਂ ਜਿਹੜੀਆਂ, ਇਹਨੂੰ ਵੀ ਦਰਵਾਜ਼ਾ ਲਾਇਆ ਜੀ ਇੱਥੇ। ਹੁਣ ਆਪਾਂ ਚੱਲਦੇ ਹਾਂ ਉੱਪਰ। ਉੱਪਰ ਦਾ ਰਸਤਾ ਤੁਸੀਂ ਆਹ ਦੇਖੋ ਕਿੱਡਾ ਵਧੀਆ ਬਣਾਇਆ। ਪੌੜੀ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ, ਅੱਜ ਦੇ ਜ਼ਮਾਨੇ ਦੇ ਵਿੱਚ ਐਡੀਆਂ ਪੌੜੀਆਂ ਨਹੀਂ ਬਣਾਈਆਂ ਜਾਂਦੀਆਂ, ਮਤਲਬ ਛੋਟੀਆਂ ਹੀ ਹੁੰਦੀਆਂ ਇਹ ਪਹਿਲਾਂ। ਇਹ ਹਵੇਲੀ ਬਣੀ ਆ ਉੱਪਰੋਂ। ਆਹ ਜਿਹੜੀ ਚਿਮਣੀ ਆ, ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਨਾ, ਉੱਥੇ ਰਸੋਈਆ ਜਿਹੜਾ ਆਪਣਾ ਬਣਾਉਂਦਾ ਸੀ ਸਾਰਾ ਜੋ ਵੀ ਭੋਜਨ ਪਕਾਉਂਦਾ ਹੁੰਦਾ ਸੀ, ਉਹ ਜਿਹੜੀ ਥੱਲਿਓਂ ਚਿਮਣੀ ਦਾ ਜਿਹੜਾ ਧੂੰਆਂ ਆਉਂਦਾ ਹੁੰਦਾ ਸੀ, ਉਹ ਆਹ ਚਿਮਣੀ ਰਾਹੀਂ ਆਉਂਦਾ ਸੀ। ਜਿਹੜੀ ਸੱਜਣੋ ਦਰਵਾਜ਼ਿਆਂ ਵਾਲੀ ਚਿਮਣੀ ਦਿਖਾਈ ਸੀ, ਉਹਦਾ ਆਹ ਜੀ ਵੀ ਜਿਹੜਾ ਤੁਹਾਨੂੰ ਮੈਂ ਦਿਖਾਇਆ ਵੀ ਸਿਆਲ ਦੇ ਦਿਨਾਂ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਅੰਦਰ ਨਿੱਘਾ ਕਰਨ ਵਾਸਤੇ ਅੱਗ ਬਾਲੀ ਜਾਂਦੀ ਸੀ। ਉਸ ਤੋਂ ਬਾਅਦ ਜਿਹੜਾ ਆਹ ਚਿਮਣੀ ਰਾਹੀਂ ਧੂੰਆਂ ਆਉਂਦਾ ਹੁੰਦਾ ਸੀ। ਆਹ ਵੇਖੋ, ਦਰਵਾਜ਼ੇ ਵੀ ਉਹੀ ਪੁਰਾਣੇ, ਇਹ ਬਿਆਰ ਦੀ ਲੱਕੜ ਦੇ ਦਰਵਾਜ਼ੇ ਬਣੇ ਹੋਏ ਆ। ਜੇ ਗੱਲ ਕਰੀਏ ਆਪਾਂ ਉੱਪਰ ਛੱਤ ਦੀ, ਇਹ ਜਿਹੜੇ ਸ਼ਤੀਰੀਆਂ ਪਈਆਂ ਨਾ ਸਿੱਧੀਆਂ ਲੰਮੀ ਦੀਆਂ ਲੰਮੀਆਂ, ਇਹ ਵੀ ਬਿਆਰ ਦੀ ਲੱਕੜ ਲੱਗੀ ਹੋਈ ਆ। ਤੇ ਉਹੀ ਪੁਰਾਣੇ ਸਮਿਆਂ ਦੀ ਜਿਹੜੀ ਇਹ ਲੱਕੜ ਅੱਜ ਤੱਕ ਜਿਹੜੀ ਆ ਹੰਢਾਈ ਆਪਣੀ ਇਹ ਮਜ਼ਬੂਤੀ ਤਰੀਕੇ ਦੇ ਨਾਲ ਜਿਹੜੀ ਇਹ ਨਿਭਾ ਰਹੀ ਆ। ਵੇਖੋ ਕਿੱਡੀ ਪੁਰਾਣੀ ਆ ਨਾ, ਵੀ ਕਹਿਣ ਦਾ ਭਾਵ ਆ ਵੀ ਅਜੇ ਤੱਕ ਇਹਨੂੰ ਕੁਛ ਨਹੀਂ ਹੋਇਆ, ਇੰਨੀ ਲੱਕੜ ਜਿਹੜੀ ਮਜ਼ਬੂਤ ਆ ਇਹ ਪੁਰਾਣੀ। ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਆ ਜੀ ਛੱਤ ਦੇ ਉੱਪਰ। ਛੱਤ ਦੇ ਉੱਪਰ ਆ ਕੇ ਜੇ ਵੇਖੀਏ, ਆ ਤੁਸੀਂ ਮੇਰੇ ਬੈਕ ਸਾਈਡ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਪਿੰਡ ਦਾ ਨਜ਼ਾਰਾ ਸਾਰਾ ਹੀ। ਇਹ ਪਿੰਡ ਆ ਜੀ ਸਾਰਾ ਜਾਮਾ ਰਾਏ। ਤੇ ਬਾਕੀ ਸੱਜਣੋ, ਜੇ ਇਹ ਪਿੰਡ ਦੇ ਇਤਿਹਾਸ ਦੀ ਜੇ ਮੈਂ ਗੱਲ ਕਰਾਂ ਨਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੇ ਜਿਹੜੇ ਸੀ ਰਾਏ ਬੁਲਾਰ ਜੀ ਹੋਏ ਨੇ, ਤੇ ਰਾਏ ਬੁਲਾਰ ਜੀ ਦਾ ਇਹ ਪਿੰਡ ਆ ਜੀ, ਜਿਹਨੂੰ ਅੱਜ ਜਾਮਾ ਰਾਏ ਕਿਹਾ ਜਾਂਦਾ। ਤੇ ਜਾਮਾ ਰਾਏ ਜਿਹੜਾ ਹੁਣ ਪਿਆ, ਪਹਿਲਾਂ ਇਹਦਾ ਨਾਮ ਹੁੰਦਾ ਸੀ ਜਨਮ ਰਾਏ। ਉਹ ਜਨਮ ਰਾਏ ਇਸੇ ਹੀ ਗੱਲ ਤੋਂ ਨਾਮ ਜਿਹੜਾ ਪਿਆ ਸੀ। ਇਸੇ ਪਿੰਡ ਦੇ ਵਿੱਚ ਰਾਏ ਬੁਲਾਰ ਜੀ ਦਾ ਜਨਮ ਹੋਇਆ, ਇਹੀ ਉਹਨਾਂ ਦਾ ਜਿਹੜਾ ਸੀ ਪਿੰਡ ਸੀ ਅਸਲੀ। ਇਹਦੇ ਲਾਗੇ ਹੀ ਇੱਕ ਪਿੰਡ ਆ ਜੀ ਡੇਰਾ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਮਹਿਤਾ ਕਾਲੂ ਜੀ, ਉਹਨਾਂ ਦੇ ਦਾਦਕੇ ਜਿਹੜੇ ਸੀ ਉਹ ਉੱਥੇ ਹੋਇਆ ਕਰਦੇ ਸੀ। ਇੱਥੋਂ ਥੋੜ੍ਹੀ ਹੀ ਦੂਰੀ ਦੇ ਉੱਤੇ ਸੁਲਤਾਨਪੁਰ ਲੋਧੀ ਆ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਜੀ ਉਹ ਵਿਆਹੇ ਸੀ ਉੱਥੇ, ਹਨਾ। ਤੇ ਇਸੇ ਹੀ ਪਿੰਡ ਦੇ ਜਿਹੜੇ ਰਾਏ ਬੁਲਾਰ ਜੀ ਸੀ ਨਾ, ਉਹਨਾਂ ਦਾ ਮੋਦੀਖਾਨਾ ਜਿਹੜਾ ਸੀ ਉੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੁਲਤਾਨਪੁਰ ਲੋਧੀ ਚਲਾਇਆ, ਜਿਹੜੇ ਅੱਜ ਵੀ ਵੱਟੇ ਆਪਾਂ ਉੱਥੇ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਉਸੇ ਤੱਕੜੀ ਦੇ ਦਰਸ਼ਨ ਕਰ ਸਕਦੇ ਹਾਂ। ਸੋ ਹਾਂਜੀ ਸੱਜਣੋ, ਇਹ ਜਿਹੜੀ ਹਵੇਲੀ ਆ ਤੁਹਾਨੂੰ ਦਿਖਾਈ ਆ ਮੈਂ ਸਰਦਾਰ ਕਰਤਾਰ ਸਿੰਘ ਜੀ, ਜੋ ਕਿ ਉਹਨਾਂ ਸਮਿਆਂ ਦੇ ਸੈਸ਼ਨ ਜੱਜ ਹੋਏ ਸੀ, ਉਹਨਾਂ ਦੀ ਇਹ ਹਵੇਲੀ ਆ, ਜਿਹੜੀ ਅੱਜ ਵੀ ਉਹਨਾਂ ਦੇ ਅੰਸ਼ ਵੰਸ਼, ਜਿਨ੍ਹਾਂ ਦਾ ਨਾਮ ਹੈ KDS ਰਾਏ, ਸਰਦਾਰ ਕਮਲਦੀਪ ਸਿੰਘ ਰਾਏ ਜੀ, ਜੋ ਕਿ ਕੈਪਟਨ ਨੇ, ਠੀਕ ਹੈ ਜੀ, ਉਹ ਇਸ ਹਵੇਲੀ ਦੀ ਅੱਜ ਦੇਖ ਰੇਖ ਕਰ ਰਹੇ ਆ ਤੇ ਇਹ ਹਵੇਲੀ ਨੂੰ ਉਹਨਾਂ ਨੇ ਸਾਂਭ ਸੰਭਾਲ ਕੇ ਰੱਖਿਆ ਹੋਇਆ। ਉਹਨਾਂ ਦੀ ਸੋਚ ਵੀ ਜਿਹੜੀ ਆ ਬਹੁਤ ਪੁਰਾਤਨ ਸਮੇਂ ਦੀ ਸੋਚ ਆ ਤੇ ਬਹੁਤ ਸ਼ੌਂਕ ਰੱਖਦੇ ਆ ਪੁਰਾਣੀਆਂ ਚੀਜ਼ਾਂ ਨੂੰ ਸਾਂਭਣ ਦਾ। ਤੇ ਉਹਨਾਂ ਦੀ ਜੇ ਸ਼ੌਂਕ ਦੀ ਗੱਲ ਕਰੀਏ ਮਿੱਤਰੋ, ਇਹ ਹਵੇਲੀ ਦੇ ਜੇ ਆਪਾਂ ਥੱਲੇ ਨਿਗਾਹ ਮਾਰੀਏ, ਆਹ ਦੇਖੋ, ਇਹ ਹਵੇਲੀ ਦੇ ਬੈਕ ਸਾਈਡ ਦੇ ਉੱਤੇ ਹੀ 7 ਕਨਾਲਾਂ ਦੇ ਵਿੱਚ ਜਿਹੜਾ ਇਹਨਾਂ ਨੇ ਫਲਾਂ ਦੇ ਬੂਟਿਆਂ ਦਾ ਜਿਹੜਾ ਬਾਗ ਲਾਇਆ ਹੋਇਆ। ਇਹ ਜਿਹੜਾ ਬਾਗ ਆ, ਇਹ ਕੋਈ ਮਾੜਾ ਮੋਟਾ ਬਾਗ ਨਹੀਂ ਆ। ਜਿੰਨੇ ਵੀ ਇੱਥੋਂ ਬੂਟੇ ਆਏ ਨੇ, ਇਹ ਸਾਰੇ ਕਲਕੱਤਿਓਂ ਲਿਆਣ ਕੇ ਇਹਨਾਂ ਨੇ ਇਸ ਹਵੇਲੀ ਦੇ ਬੈਕ ਸਾਈਡ ਦੇ ਉੱਤੇ ਲਾਏ ਹੋਏ ਨੇ। ਤੇ ਕਲਕੱਤਿਓਂ ਬੂਟੇ ਲਿਆਣ ਕੇ ਸਾਰਾ ਜਿੰਨਾ ਵੀ ਇਹ ਬੂਟਾ ਆਇਆ, ਸਾਰਾ ਟ੍ਰੇਨ ਦਾ ਸਫ਼ਰ ਕਰਕੇ ਆਇਆ ਕਹਿ ਸਕਦੇ ਆਪਾਂ। ਤੇ ਇਹਨਾਂ ਨੇ ਬੜੇ ਸ਼ੌਂਕ ਦੇ ਨਾਲ ਪਾਲੇ ਆ। ਤਕਰੀਬਨ 20 ਪ੍ਰਕਾਰ ਦੇ ਬੂਟੇ ਜਿਹੜੇ ਆ ਇਹਨਾਂ ਨੇ ਇਸ ਹਵੇਲੀ ਦੇ ਵਿੱਚ ਲਾਏ ਆ। ਤੇ ਇਹ ਹਵੇਲੀ ਹੀ ਜਿਹੜੀ ਆ 1.5 ਕਿੱਲੇ ਦੇ ਵਿੱਚ ਜਿਹੜੀ ਇਹ ਫੈਲੀ ਹੋਈ ਹਵੇਲੀ ਆ। ਤੇ ਇੱਥੋਂ ਜੇ ਆਪਾਂ ਪਿੰਡ ਦੀ ਨਿਗਾਹ ਮਾਰੀਏ, ਤੁਸੀਂ ਸਾਰਾ <clears throat> ਪਿੰਡ ਦੇਖ ਸਕਦੇ ਹੋ ਕਿ ਪਿੰਡ ਜਿਹੜਾ ਸਾਰਾ ਹੀ ਇਸ ਹਵੇਲੀ ਤੋਂ ਅੱਜ ਵੀ ਜਿਹੜਾ ਉਹ ਨੀਵਾਂ ਪੈਂਦਾ ਜੀ। ਬਾਕੀ ਸੱਜਣੋ, ਗੱਲ ਇਹ ਆ ਜੀ, ਜਿਹੜੇ ਸਰਦਾਰ ਕਰਤਾਰ ਸਿੰਘ ਜੀ ਸੈਸ਼ਨ ਜੱਜ ਹੋਏ ਸੀ, ਉਹਨਾਂ ਦੀ ਜ਼ਮੀਨ ਜਾਇਦਾਦ ਕਹਿੰਦੇ ਨੇ ਕਿ ਗੋਰਿਆਂ ਦੇ ਵੇਲੇ ਜਿਹੜੀ ਉਹਨਾਂ ਨੂੰ ਜ਼ਮੀਨ ਜਾਇਦਾਦ ਜਿਹੜੀ ਸੀ ਉਦੋਂ ਅਲਾਟ ਹੋਈ ਸੀ, ਤਕਰੀਬਨ 500 ਤੋਂ 600 ਕਿੱਲਾ ਜਿਹੜਾ ਉਹਨਾਂ ਦਾ ਜ਼ਮੀਨ ਦਾ ਸੀ। ਸੋ ਅੱਜ ਜਿੱਥੇ ਆਪਾਂ ਇਹ ਉਹਨਾਂ ਦੀ ਹਵੇਲੀ ਸੀ, ਜਿੱਥੇ ਉਹਨਾਂ ਦਾ ਰਹਿਣ ਸਹਿਣ ਸੀ, ਜਿੱਥੇ ਰਿਹਾ ਕਰਦੇ ਸੀ। ਤੇ ਬਾਕੀ ਮਿੱਤਰੋ, ਚੱਲਦੇ ਹਾਂ ਆਪਾਂ ਜਿਹੜਾ ਇਸ ਪਿੰਡ ਦੇ ਵਿੱਚ ਹੋਸਪਿਟਲ ਬਣਿਆ ਸੀ, ਉਹ ਹੋਸਪਿਟਲ ਦੀਆਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਝਾਤੀ ਮਰਾ ਦਿੰਦਾ ਵਾਂ ਕਿ ਅੱਜ ਉਹ ਕਿਵੇਂ ਦਾ ਦਿਖਾਈ ਦੇ ਰਿਹਾ, ਜੋ ਕਿ ਉਹਨਾਂ ਸਮਿਆਂ ਦੇ ਵਿੱਚ ਸਰਦਾਰ ਕਰਤਾਰ ਸਿੰਘ ਨੇ ਇਹ ਬਣਵਾਇਆ ਸੀ। ਸਾਰੇ ਪਿੰਡ ਦਾ, ਜਿੰਨੇ ਵੀ ਲਾਗੇ ਬੰਨੇ ਪਿੰਡ ਸੀ, ਉਹਨਾਂ ਦਾ ਜੋ ਇਲਾਜ ਹੋਇਆ ਕਰਦਾ ਸੀ, ਉਹ ਵੀ ਉਸੇ ਹੀ ਹੋਸਪਿਟਲ ਦੇ ਵਿੱਚ ਹੋਇਆ ਕਰਦਾ ਸੀ। ਸੋ ਅੱਜ ਵੀ ਜਿਹੜੀ ਇਹ ਹਵੇਲੀ ਆ, ਉਸੇ ਤਰੀਕੇ ਦੇ ਨਾਲ ਪੁਰਾਣਾ ਸਮਾਂ ਯਾਦ ਕਰਾਉਂਦੀ ਆ। ਜਾਮਾ ਰਾਏ ਦੇ ਵਿੱਚ ਇਹ ਹਵੇਲੀ ਬਣੀ ਹੈ ਜੀ। ਸੋ ਆਜੋ ਚੱਲਦੇ ਹਾਂ ਪਿੰਡ ਦੇ ਬਣੇ ਹੋਸਪਿਟਲ ਦੇ ਵਿੱਚ।
ਸੋ ਹਾਂਜੀ ਸੱਜਣੋ, ਹੁਣ ਆਪਾਂ ਪਹੁੰਚ ਗਏ ਹਾਂ ਉਹੜੇ ਹਸਪੀਟਲ ਜੋ ਕਿ ਸਰਦਾਰ ਕਰਤਾਰ ਸਿੰਘ ਜੀ ਨੇ ਜੋ ਬਹੁਤ ਹੀ ਪੁਰਾਣੇ ਸਮੇਂ ਤੋਂ ਬਣਵਾਇਆ ਸੀ। ਇੱਥੇ ਤਕਰੀਬਨ ਇਹ ਵੇਖ ਲਓ ਵੀ ਨਾਨਕਸ਼ਾਹੀ ਉਹੀ ਇੱਟ ਲੱਗੀ ਆ ਤੇ ਇਹ ਵੀ ਤਕਰੀਬਨ ਓਨਾ ਹੀ ਪੁਰਾਣਾ ਜੀ। ਠੀਕ ਆ, ਗੋਰਿਆਂ ਦੇ ਸਮੇਂ ਦਾ ਇਹ ਹਸਪੀਟਲ ਬਣਿਆ, ਉਹਨਾਂ ਸਮਿਆਂ ਦਾ ਸਰਕਾਰੀ ਹਸਪੀਟਲ ਕਹਿ ਸਕਦੇ ਆ ਕਿ ਲਾਮ ਦੇ ਕਈ ਪਿੰਡ ਜਿਹੜੇ ਸੀ ਇੱਥੇ ਆਪਣਾ ਇਲਾਜ ਕਰਾਉਣ ਆਉਂਦੇ ਹੁੰਦੇ ਸੀ। ਤੇ ਪੁਰਾਤਨ ਇੰਨਾ ਵਾ ਵੀ ਆਹ ਵੇਖ ਲਓ ਵੀ ਓਨਾ ਹੀ ਸਮਾਂ ਜਿਹੜਾ ਇਹ ਬੈਨਰ ਹੈ ਨਾ ਉਹ ਸਮੇਂ ਦਾ ਪੁਰਾਣਾ। ਵੇਖ ਲਓ, ਇੱਥੇ ਅਜੇ ਵੀ ਲਿਖਿਆ ਵਾ ਵੀ ਅੰਦਰ ਆਉਣਾ ਮਨ੍ਹਾ ਹੈ ਤੇ ਜੇ ਕੋਈ ਬਿਨਾਂ ਪੁੱਛੇ ਤੋਂ ਅੰਦਰ ਆਇਆ ਤੇ ਕਾਨੂੰਨੀ ਕਾਰਵਾਈ ਹੋਊਗੀ। ਠੀਕ ਹੈ ਜੀ, ਇਹ ਬਿਲਕੁਲ ਹੁਣ ਤਾਂ ਵੀਰਾਨ ਪਿਆ ਜੀ ਇਹ, ਤੇ ਇਹ ਓਨਾ ਹੀ ਪੁਰਾਣਾ ਵਾ ਇਹ ਵੀ। ਤੇ ਇਹ ਵੀ ਜਿਹੜਾ ਸੀ ਇਹਦਾ ਮੇਨ ਦਰਵਾਜ਼ਾ ਉਹ ਕਹਿੰਦੇ ਵੀ ਇੱਥੇ ਹੋਇਆ ਕਰਦਾ ਸੀ। ਹੁਣ ਤਾਂ ਚਲੋ ਇਹ ਆ ਵੀ ਢਹਿ ਢੇਰੀ ਹੋਣ ਦੀ ਕਗਾਰ ਤੇ ਆ ਗਿਆ ਇਹ। ਤੇ ਆਹ ਵੇਖੋ ਇਹਦੀ ਬਿਲਡਿੰਗ ਜਿਹੜੀ ਆ ਇਹ ਤਰੀਕੇ ਦੇ ਨਾਲ ਪਿੰਡ ਜਾਮਾ ਰਾਏ ਜਿਹੜਾ ਸੀ ਇਹ ਇਸ ਤਰੀਕੇ ਦੇ ਨਾਲ ਜਿਹੜਾ ਸੀ ਸਰਦਾਰ ਕਰਤਾਰ ਸਿੰਘ ਜੋ ਕਿ ਸੈਸ਼ਨ ਜੱਜ ਸੀ ਉਹਨਾਂ ਸਮਿਆਂ ਦੇ, ਤੇ ਉਹਨਾਂ ਨੇ ਬਣਵਾਇਆ ਸੀ ਇਹ ਹਸਪੀਟਲ। ਜੇਰੇ ਇਲਾਜ ਇੱਥੇ ਬਹੁਤ ਸਾਰੇ ਲੋਕ ਜਿਹੜੇ ਕੋਈ ਸਮਾਂ ਹੀ ਆਇਆ ਕਰਦੇ ਸੀ। ਹੁਣ ਜਿਹੜਾ ਵਾ ਇਹ ਮਤਲਬ ਢਹਿ ਢੇਰੀ ਹੋ ਚੁੱਕਾ। ਤੇ ਠੀਕ ਆ ਵੀ ਮਿੱਤਰੋ, ਚੱਲਦੇ ਆ ਜੀ ਹੁਣ ਆਪਾਂ ਅੱਗੇ, ਆਜੋ ਚੱਲੀਏ। ਸੋ ਹਾਂਜੀ ਸੱਜਣੋ, ਇਹ ਸੀ ਅੱਜ ਦੀ ਵੀਡੀਓ, ਅੱਜ ਦੀ ਹਵੇਲੀ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ ਜੀ ਸਰਦਾਰ ਕਰਤਾਰ ਸਿੰਘ ਜੀ, ਜੋ ਕਿ ਸੈਸ਼ਨ ਜੱਜ ਰਿਹਾ ਕਰਦੇ ਸੀ, ਇਹ ਉਹਨਾਂ ਦੀ ਹਵੇਲੀ ਹੈ ਜੀ। ਸੋ ਅੱਜ ਜਿਹੜੀ ਇਹਨਾਂ ਦੀ ਦੇਖ ਰੇਖ ਕਰ ਰਹੇ ਨੇ ਉਹ ਹੈਗੇ ਨੇ ਜੀ KDS ਰਾਏ, ਸਰਦਾਰ ਕਮਲਦੀਪ ਸਿੰਘ ਜੀ ਰਾਏ ਜੀ, ਜੋ ਕਿ ਅੱਜ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ। ਸੋ ਉਹਨਾਂ ਦੀ ਵੀ ਸੋਚ ਨੂੰ ਸਲਾਮ ਆ ਜੀ, ਕਿਉਂਕਿ ਉਹ ਬਹੁਤ ਹੀ ਪੁਰਾਣੀਆਂ ਚੀਜ਼ਾਂ ਦਾ ਸ਼ੌਂਕ ਰੱਖਦੇ ਆ, ਅੱਜ ਵੀ ਉਹਨਾਂ ਨੇ ਸਾਂਭ ਸੰਭਾਲ ਕਰਕੇ ਰੱਖੀ ਆ। ਤੇ ਉਹਨਾਂ ਦੀ ਹੀ ਫੈਮਿਲੀ ਦੇ ਵਿੱਚੋਂ ਇਹ ਜਿਹੜੇ ਸਰਦਾਰ KDS, ਇਹ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਨੇ, ਠੀਕ ਆ। ਤੇ ਬਾਕੀ ਆਹ ਜਿਹੜੇ ਸੱਜਣੋ ਦਾੜੇ ਛੱਡੇ ਆ ਨਾ, ਇਹ ਵੇਖ ਸਕਦੇ ਹੋ ਵੀ ਇੰਨੀਆਂ ਇੰਨੀਆਂ ਚੌੜੀਆਂ ਕੰਧਾਂ ਦੀ ਜਿਹੜੀ ਇਹ ਹਵੇਲੀ ਆ ਇਹ ਬਣੀ ਹੋਈ ਆ। ਸੋ ਇਹ ਸੀ ਅੱਜ ਦੀ ਵੀਡੀਓ, ਅੱਜ ਦਾ ਵਲੌਗ ਕਿਵੇਂ ਦਾ ਲੱਗਾ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਤੇ ਬਾਕੀ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਬਾਕੀ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਆਪਾਂ ਲੈ ਕੇ ਆਵਾਂਗੇ। ਤੇ ਜਿੱਥੇ ਜਿੱਥੇ ਵੀ ਮੇਰਾ ਵੀਰ ਲੋਕੇਸ਼ਨ ਚੰਗੀ ਹੁੰਦੀ ਆ ਜਾਂ ਕੋਈ ਹਵੇਲੀ ਆ ਜਾਂ ਕੋਈ ਪੁਰਾਤਨ ਚੀਜ਼ ਆ, ਕਮੈਂਟ ਬਾਕਸ ਦੇ ਵਿੱਚ ਜਰੂਰ ਮਾੜਾ ਜਿਹਾ ਦੱਸ ਦਿਆ ਕਰਿਓ, ਤੇ ਇਹ ਆ ਵੀ ਪਤਾ ਲੱਗ ਸਕਦਾ ਜੀ ਉਹਦੇ ਨਾਲ। ਤੇ ਠੀਕ ਹੈ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਬਾਕੀ ਮਿਲਦੇ ਹਾਂ ਜੀ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।